ਕੀ 2 ਵਜੇ ਉੱਠੇ ਤੇ ਆਉਣ ਵਾਲੇ ਸਮੇਂ ਦੇ ਬਚਨ ਸ਼ੁਰੂ ਹੋ ਗਏ ਲੈ ਬਿੱਕਰ ਛੱਡ ਜਦੋਂ ਬਚਨ ਸ਼ੁਰੂ ਹੋਏ ਮਾਰੇ ਹੁਕਮ ਕੀਤਾ ਇਹ ਫੈਸਲਾ ਸਰਜੀ ਦਾ ਹਾਂ ਮਾਰੇ ਹੁਕਮ ਕੀਤਾ ਇਹ ਜਦੋਂ ਸਮਾ ਵਰਤਣਾ ਕਸ਼ਮੀਰ ਤੋਂ ਹੀ ਸ਼ੁਰੂ ਹੋਣਾ ਪਹਿਲੇ ਵੀ ਕਸ਼ਮੀਰ ਤੋਂ ਸ਼ੁਰੂ ਹੋਇਆ ਹੁਣ ਵੀ ਕਸਮ ਕਸ਼ਮੀਰ ਤੋਂ ਹੀ ਸ਼ੁਰੂ ਹੋਣਾ ਮਾਰੇ ਨੇ ਹੁਕਮ ਕੀਤਾ ਤੇ ਉਹਨਾਂ ਨੇ ਇੱਕ ਮਤਲਬ ਲੜਾਈ ਕਰਕੇ ਇੱਕ ਕਸ਼ਮੀਰ ਨਹੀਂ ਲੈਣਾ ਧੋਖੇ ਨਾਲ ਲੈਣਾ ਰਾਤ ਨੂੰ ਸੌਣਾ ਸਵੇਰੇ ਕਸ਼ਮੀਰ ਪਾਕਿਸਤਾਨ ਚ ਜਾਣਾ ਵਾ ਵ ਤੇ ਮਾਰੇ ਹੁਕਮ ਕਰਨ ਲੱਗੇ ਪਹਿਲੇ ਬਾਰਡਰ ਖੁੱਲਦਾ ਸੀ ਅਟਾਰੀ ਤੋਂ ਹੁਣ ਬਾਰਡਰ ਅਟਾਰੀ ਤੋਂ ਨਹੀਂ ਖੁੱਲਣਾ ਫਿਰ ਮਾਰੇ ਨੇ ਇਹ ਵੀ ਬਚਨ ਮਲ ਕਸ਼ਮੀਰ ਦੁੱਖ ਦੇ ਜਬੈ ਬੇ ਪਰ ਬੇਸਨ ਸੁਤ ਪ੍ਰਗਟ ਹੋਏ ਤਬੈ ਇਹ ਮਾਰੇ ਗੰਦੇ ਨੇ ਉਹ ਜਿਸ ਵਕਤ ਉਹਨਾਂ ਨੇ ਕਸ਼ਮੀਰ ਲੈ ਜਾਣਾ ਤੇ ਲ ਜਾ ਕੇ ਤੇ ਉਹਨਾਂ ਨੇ ਬੜਾ ਭਾਰੀ ਜਸ਼ਨ ਮਨਾਣਾ ਲਾਹੌਰ ਸਹਿਰ ਚ ਲਾਹੌਰ ਸਹਿਰ ਜੇ ਜਸ਼ਨ ਮਨਾਣਾ ਸਾਰੇ ਮੁਸਲਮਾਨ ਕੌਮ ਇਕੱਠੀ ਹੋ ਜਾਏਗੀ ਤੇ ਜਸ਼ਨ ਮਨਾਏਗੀ ਬਈ ਖੁਦਾਬੰਦ ਹੁਣ ਸਾਡੇ ਵੱਲ ਹੋ ਗਿਆ ਖੁਦਾਬੰਦ ਸਾਡੇ ਵੱਲ ਹੋ ਗਿਆ ਇੰਨੇ ਚਿਹਰ ਦਾ ਮਸਲਾ ਲਟਕਿਆ ਹੋਇਆ ਇਹ ਸਾਡੇ ਹੱਕ ਚ ਹੋ ਗਿਆ ਹੁਣ ਖਦਾਵੰਦ ਸਾਡੇ ਬਲੋਗੇ ਜੀ ਪਰ ਉਹਨਾਂ ਵਿਚਾਰਿਆਂ ਨੂੰ ਇਹ ਪਤਾ ਨਹੀਂ ਵੀ ਉਹਨਾਂ ਵਾਸਤੇ ਕਿਆਮਤ ਸ਼ੁਰੂ ਹੋ ਗਈ ਉਸ ਦਿਨ ਉਹਨਾਂ ਨੂੰ ਇਹ ਪਤਾ ਨਹੀਂ ਜਿਹੜੀ ਕਿਆਮਤ ਆਉਣੀ ਨਾ ਉਹਨਾਂ ਦੀ ਉਹ ਕਿਆਮਤ ਉਹਨਾਂ ਵਾਸਤੇ ਸ਼ੁਰੂ ਹੋ ਗਈ ਤੇ ਮਾਰੇ ਹੁਕਮ ਕੀਤਾ ਵੀ ਹੁਣ ਬਾਰਡਰ ਅਟਾਰੀ ਤੋਂ ਨਹੀਂ ਖੁੱਲਣਾ ਬਾਰਡਰ ਖੁੱਲਣਾ ਫਿਰੋਜ਼ਪੁਰ ਤੋਂ ਤੇ ਇਹਨਾਂ ਦਾ ਧਿਆਨ ਹੋਣਾ ਅਟਾਰੀ ਤੇ ਬਾਰਡਰ ਖੁੱਲਣਾ ਫਿਰੋਜ਼ਪੁਰ ਤੋਂ ਫੌਜਾਂ ਦਾ ਧਿਆਨ ਹਾਂ ਤੇ ਪਟਿਆਲੇ ਦਾ ਜਿਹੜਾ ਜਿਹੜਾ ਇਲਾਕਾ ਆ ਕੇ ਆਏਗਾ ਉਹ ਖੰਡਰ ਹੋ ਜਾਏਗਾ। ਉਹ ਅੱਗੇ ਖੰਡਰ ਹੋ ਜਾਏਗਾ ਇਤਨਾ ਅਸਲਾ ਚੱਲੇਗਾ ਇਲਾਕਾ ਖੰਡਰ ਹੋ ਜਾਏਗਾ ਤੇ ਮਾਰੇ ਹੁਕਮ ਕੀਤਾ ਪਾਣੀ ਪੱਤ ਤੱਕ ਇਹ ਮਾਰ ਕਰਨਗੇ। ਪਾਣੀ ਪੱਤੋਂ ਜਦੋਂ ਇਹਨਾਂ ਦਾ ਮੂੰਹ 모ੜਿਆ ਜਾਏਗਾ ਪਿੱਛੇ ਨੂੰ ਜੀ ਕਿਉਂਕਿ ਉਹਨਾਂ ਨੇ ਜਿਹੜਾ ਜਸਰ ਬਣਾਣਾ ਉਹਦੇ ਚ ਦੋ ਫੈਸਲੇ ਲੈਣੇ। ਇੱਕ ਫੈਸਲਾ ਹੋਣਾ ਵੀ ਦਰਬਾਰ ਸਾਹਿਬ ਤੇ ਕਬਜ਼ਾ ਕਰੋ। ਦੂਜਾ ਫੈਸਲਾ ਹੋਣਾ ਵੀ ਦਿੱਲੀ ਦਿੱਲੀ ਤਖਤ ਤੇ ਆਪਣਾ ਰਾਜ ਕਰੋ। ਦੇਲੇ ਹੁਣ ਸਾਡਾ ਅਸਰਾਜ ਹੋਏਗਾ ਹਾਂਜੀ ਹਾਂਜੀ ਤੇ ਉਹ ਫਿਰ ਇਹ ਖੇਲ ਜਦੋਂ ਵਰਤਣਾ ਮਹਾਰਾਜ ਕਹਿੰਦੇ ਨੇ ਜਦੋਂ ਪਾਣੀ ਪਤ ਹੋ ਇਹਨਾਂ ਦਾ ਮੂੰਹ ਮੋੜਿਆ ਜਾਣਾ ਸਾਰੇ ਦੁਨੀਆ ਦੇ ਵਿੱਚ ਮਹਾਰਾਜ ਦੀ ਰਸਨਾ ਦਾ ਪ੍ਰਮਾਣ ਸਾਰੀ ਦੁਨੀਆ ਦੇ ਵਿੱਚ ਮੁਸਲਮਾਨ ਆਪਸ ਲੜ ਲੜ ਕੇ ਖਤਮ ਹੋ ਜਾਣਗੇ ਨਾ ਆਪ ਲੜੋ ਨਾ ਫੌਜ ਲੜਾਓ ਪਟ ਬੇ ਬੇਰਨ ਸੋਂ ਬਾਦ ਉਮਰੋ ਮੈਂ ਸੰਜੀ ਕੋ ਇਹ ਬਚਨ ਸੁਣਿਆ ਹੈ ਕਿੰਦੇ ਜਦੋਂ ਪਾਣੀ ਬਦ ਕੋਲ ਪਹੁੰਚਣਾ ਲੈਣਾ ਧਿਆਨ ਆਣਾ ਵੀ ਦਰਬਾਰ ਸਾਹਿਬ ਜਾਣਾ ਸੀ ਜਿੱਤੇ ਉਹ ਅਲੱਗ ਦੋਨੋਂ ਬੰਦਾ ਕਿ ਦੋ ਫੈਸਲੇ ਅੱਛਾ ਜੀ ਫੈਸਲੇ ਲੈਣਾ ਦਰਬਾਰ ਸਾਹਿਬ ਹੀ ਤੇ ਦਿੱਲੀ ਠੀਕ ਹੈ ਜੀ ਹਾਂਜੀ ਇਹ ਵੀ ਸਾਹਿਬ ਦਸਮ ਪਾਤਸ਼ਾਹ ਜੀ ਦਾ ਬਚਨ ਹੈ ਹਾਂਜੀ ਉਹਨਾਂ ਨੇ ਪੁੱਛਿਆ ਨਾ ਮਹਾਰਾਜ ਜੀ ਨੂੰ ਕਿ ਮਹਾਰਾਜ ਜੀ ਇਸ ਤਰ੍ਹਾਂ ਕਿਉਂ ਕਸ਼ਮੀਰ ਦੀ ਗੱਲ ਮੈਂ ਕਿਹਾ ਤੁਸੀਂ ਸ਼ੁੱਧ ਕਰੋ ਸੰਜੀ ਬਚਨ ਤੇ ਸਾਹਿਬ ਦਸਮ ਪਾਤਸ਼ਾਹ ਜੀ ਫਰਮਾਉਂਦੇ ਨੇ ਜਦੋਂ ਅਸੀਂ ਜਿਵੇਂ ਮੁਸਲਮਾਨ ਇਸ ਤਰ੍ਹਾਂ ਖਤਮ ਕਰ ਰਹੇ ਜਿਵੇਂ ਸੁੱਕੇ ਘਾਹ ਨੂੰ ਅੱਗ ਲਾਈ ਦੀ ਹੈ ਜੀ ਤੇ ਜਿਸ ਜਿੰਨੂੰ ਫਾਂਸੀ ਦੇਣੀ ਹੋਵੇ ਨਾ ਉਹਦੀ ਆਖਰੀ ਖੁਆਇਸ਼ ਜ਼ਰੂਰ ਪੁੱਛੀ ਜਾਂਦੀ ਹੈ ਜੀ ਤੇ ਉਹਨਾਂ ਦੀ ਆਖਰੀ ਖੁਆਇਸ਼ ਹੈ ਕਸ਼ਮੀਰ ਕਸ਼ਮੀਰ ਤੇ ਉਹ ਅਸੀਂ ਦੇਣਾ ਹੈ ਠੀਕ ਹੈ ਜੀ ਫਿਰ ਲਾਹੌਰ ਨੂੰ ਠੀਕ ਹੈ ਜੀ ਇਹ ਬੜੀ ਵੱਡੀ ਗੱਲ ਹੈ ਇਹ ਵੱਡੀ ਗੱਲ ਹੈ ਜੀ ਉਹ ਵੱਡੀ ਗੱਲ ਕਿਉਂ ਹੈ ਮਹਾਰਾਜ ਦਸਮ ਪਾਤਸ਼ਾਹ ਨੇ ਇਸ ਹੌਸ ਆਖੀ ਚ ਫਰਮਾਇਆ ਹਾਂਜੀ ਮਤਲਬ ਉਹਨਾਂ ਨੇ ਕੋਹ ਲਾਰੇ ਰੱਖਿਆ ਉਹ ਅਸੀਂ ਸੁਣ ਛੱਡਨੇ ਆ ਜੇ ਉਹਦਾ ਅਰਥ ਕਰੀਏ ਨਾ ਨਾਲ ਹਾਂਜੀ ਸੋ ਸਾਖੀ ਜੀ ਇਹ ਫਰਮਾਇਆ ਜਿਹੜਾ ਕਿ ਆ ਵੀ ਸ਼ਸਤਰ ਬਸਤਰ ਜਾਏਗਾ ਛੇਨ ਜਾਏ ਕਰਪਾਨ ਹਾਂਜੀ ਭਈ ਇਹ ਸ਼ਸਤਰ ਬਸਤਰ ਨਹੀਂ ਰਹੇਗਾ ਠੀਕ ਹੈ ਜੀ ਜਿਸ ਤਰ੍ਹਾਂ ਮੁਸਲਮਾਨ ਨੇ ਪਹਿਲੇ ਇਹ ਤੇ ਗਰੂਪ ਉਸ ਹੋ ਗਿਆ ਸੀ ਨਾ ਖਾਲਸਾ ਹਾਂਜੀ ਹਾਂਜੀ ਉਸ ਤਰ੍ਹਾਂ ਹੋ ਜਾਏਗਾ ਠੀਕ ਹੈ ਜੀ ਕਿਉਂਕਿ ਇਹਨਾਂ ਕੋਲ ਨਹੀਂ ਰਹਿਣਾ ਰਹਿਤ ਨਹੀਂ ਰਹੀ ਰਹਿਤ ਨਹੀਂ ਰਹੀ ਰਹਿ ਰਹਿਣਾ ਹੀ ਕੁਝ ਨਹੀਂ ਰਿਹਾ ਕੋਲ ਬਿਲਕੁਲ ਜੀ ਏ ਇਹ ਸ਼ਸਤਰ ਬਾਸਰ ਜਾਏਗਾ ਛੇਨ ਜਾਏ ਕਿਰਪਾਨ ਦੁਖੀ ਹੋਏ ਕਰ ਖਾਲਸਾ ਸੋਚੇ ਹੋਏ ਹਰਾਨ ਇਹ ਸੋਚਣਗੇ ਹੋਣਾ ਕਾਲੀਆ ਵੀ ਬਣੇਗਾ ਕੀ ਸਾਡੇ ਹੈ ਸਦ ਬੇਸ ਵਿੱਚ ਬੀਤ ਕਰ ਚੜਦੇ ਹੀ 5 ਸਾਲ ਉਹਨੂੰ ਹੁਕਮ ਸੀ 2005 ਵਿੱਚ ਵਰਤਨ ਦਾ ਅੱਛਾ ਮਹਾਰਾਜ ਜੀ ਨੇ ਇੱਕ ਹੋਰ ਬਚਨ ਕੀਤਾ ਮਹਾਰਾਜ ਨੇ ਕਿਹਾ ਅਸੀਂ ਜਿਹੜੇ 40 ਸਾਲ ਇਹਨਾਂ ਦੇ ਰਹਿੰਦੇ ਸੀ ਜਿਹੜਾ ਮੁਸਲਮਾਨਾਂ ਦਾ ਰਾਜ ਰਹਿੰਦਾ ਸੀ 40 ਸਾਲ ਉਹ 40 ਸਾਲ ਜਿਹੜੇ ਆ ਅਸੀਂ ਭਾਵੇਂ ਸਰਵੰਸ ਵਾਰਿਆ ਅਸੀਂ ਉਹਦੀ ਕੀਮਤ ਚੁਕਾਤੀ ਪਰ ਉਹ 40 ਸਾਲਾਂ ਦੀ ਉੱਪਰ ਦੇ ਰਹੇ ਆ ਇਹਨਾਂ ਨੂੰ ਠੀਕ ਹੈ ਜੀ ਬਈ ਬਤੇ ਇਹਨਾਂ ਦੇ ਮਨ ਚ ਇਹ ਨਾ ਰਹਿ ਜਾਏ ਕਿ ਕੋਈ ਨਹੀਂ ਇਹਨਾਂ 40 ਸਾਲਾਂ ਚ ਅਸੀਂ ਆ ਨਹੀਂ ਆ ਕਰਨਾ ਸੀ ਹਾਂ ਉਹ ਸਮਾਂ ਉੱਪਰ ਦੇ ਰਹੇ ਤੇ ਉਹ ਕਦੋਂ ਤੋਂ ਸ਼ੁਰੂ ਹੋਇਆ ਸੀ ਉਹ 2500 ਸ਼ੁਰੂ ਹੋਇਆ ਸਮ ਤੋਂ ਕਿਉਂਕਿ ਦਸਮ ਪਾਤਸ਼ਾਹ ਦੇ ਕਥਨ ਦੇ ਮੁਤਾਬਕ 2500 ਚ ਸਮਾ ਵਰਤਨਾ ਸੀ ਤੇ ਸੰਜੀਤ ਇਸ ਹਿਸਾਬ ਨਾਲ ਤਾਂ ਸਮਾਂ 2045 ਤੱਕ ਲੱਗਿਆ ਤਾਂ ਸਮਝੋ ਤੁਹਾਡੇ ਕੋਲ ਪਹੁੰਚ ਗਿਆ ਤੁਸੀਂ ਕੀ ਕਰਨ ਦੇ ਮੈਂ ਇੰਨਾਂ ਨਾ ਨਾ ਅੱਗੇ ਪਾਓ ਇਹ ਮਾਰੇ ਨੂੰ ਆਖੀਏ ਉਹ ਜੋ ਚਾਹਣ ਕਰ ਸਕਦੇ ਨੇ ਹਾਂ ਬਿਲਕੁਲ ਠੀਕ ਹੈ ਨਾ ਹਾਂ ਜੀ ਮਾਰੇ ਕਹਿੰਦੇ ਨੇ ਅਸੀਂ ਉਹਨਾਂ ਦੇ ਇਹ ਨਹੀਂ ਰਹਿਣ ਦੇਣਾ ਹਾਂ ਵਨ ਚਿਰ ਉਹਨਾਂ ਦੇ ਮਨ ਚ ਰਹਿ ਇਹਨਾਂ 40 ਸਾਲਾਂ ਚ ਅਸੀਂ ਆ ਕੁਝ ਕਰਨਾ ਸੀ ਉਹ ਵੀ ਅਸੀਂ ਉੱਪਰ ਦੇ ਰਹੇ ਹਾਂ ਠੀਕ ਹੈ ਨਾ ਜਿਸ ਤਰ੍ਹਾਂ ਉਹ ਗੱਲ ਕੀਤੀ ਨਾ ਪਰ ਸੰਜੀ ਇੱਕ ਥੋੜਾ ਜਿਹਾ ਮੈਂ ਸ਼ੁੱਧ ਕਰਾਉ ਇੱਕ ਮੈਨੂੰ ਦੁੱਖ ਭੁੱਲ ਰਹੀ ਹੈ ਉਹ ਸਰ ਸਾਹਬ ਦੇ ਨਾਲ ਮੈਂ ਮੈਂ ਦੁੱਖ ਲੱਭਾਂਗਾ ਉਸ ਸਰ ਸਾਹਬ ਦੇ ਨਾਲ ਹੁਣ ਜੋ ਸਮਾ ਚੱਲ ਰਿਹਾ ਹੈ ਵੱਧ ਤੋਂ ਵੱਧ ਵੀ ਇਹ ਬਾਈਸਾਲ ਉੱਪਰ ਪੈ ਸਕਦਾ ਸਮਾ ਜੋ ਉਸ ਦੁੱਖ ਦੇ ਜੋ ਸਰਬਸੰ ਬਾਦਸ਼ਾਹ ਜੀ ਕੀ ਹੈ ਹਾਂ ਪਤਾ ਨਹੀਂ ਅੱਗੇ ਮਹਾਰਾਜ ਜੀ ਦਾ ਕੀ ਪਤਾ ਭਾਵੇਂ ਕੱਲ ਸਮਾਜੇ ਹਾਂ ਮਹਾਰਾਜ ਜੋ ਚਾਹੇ ਹਾਂ ਜੀ ਭਾਵੇਂ ਕੱਲ ਆਜੇ ਹਾਂ ਜੀ ਮਹਾਰਾਜ ਸਮਾ ਪਤਾ ਕਦੋਂ ਲਾਉਂਦੇ ਆ ਜੀ ਜੀ ਜਦੋਂ ਹੱਥ ਘੋਰ ਹੋ ਜਾਂ ਬਸ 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 ਕਿਉਂਕਿ ਇਹ ਬਚਨ ਹੋਇਆ ਪ੍ਰੀਤ ਮਹਾਰਾ ਨਾਲ ਜੀ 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 ਸੰਤਾਂ ਪ੍ਰੀਤ ਮਹਾਰਾ ਨਾਲ ਮਹਾਰਾਜ ਜੀ ਦਾ ਬਚਨ ਹੋਇਆ ਜੀ ਜੀ ਇਹ ਜਦੋਂ ਸਮਾ ਵੜਨਾ ਨਾ ਜੀ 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 ਉਦੋਂ ਵਿਵਸਾ ਹੀ ਪੈ ਜਾਣੀ ਹਾਂ ਚਾਰ ਚਫੇਰੇ ਵਿਵਸਾ ਪੈ ਜਾਣੀ ਦੂਜੀ ਗੱਲ ਹੀ ਦਿਸਣੀ ਕੋਈ ਨਹੀਂ ਫੇਰ ਦਿੱਲੀ ਦਰਬਾਰ ਨਾਲ ਬਚਨ ਹੋਇਆ ਜੀ ਅੱਛਾ ਦਿੱਲੀ ਦਰਬਾਰ ਨੇ ਪੁੱਛਿਆ ਮਹਾਰਾਜ ਜੀ ਉਹ ਤੁਹਾਡੇ ਕਹਾ ਬੋਲਦਾ ਸੀ ਜੀ ਜੀ ਮਹਾਰਾਜ ਜੀ ਤੁਸੀਂ ਕਹਿੰਦੇ ਆ ਨਹੀਂ ਨਾਮ ਨੇ ਜੰਦਰੇ ਬੱਜੇ ਆਹ ਜੀ ਉਹ ਜੰਦਰੇ ਕਿਸ ਤਰ੍ਹਾਂ ਖੋਲਨੇ ਜੀ ਕੀ ਬਣੇਗਾ ਉਸ ਸਾਨੂੰ ਕੀ ਪਤਾ ਲੱਗੇਗਾ ਜਦੋਂ ਖੋਲਿਆ ਮਹਾਰਾਜ ਕਹਿੰਦੇ ਨੇ ਤੂੰ ਤੇ ਭੋਲਾ ਹੈ ਇਧਰ ਆ ਤੈਨੂੰ ਦਸੀਆ ਸੀ ਵਾ ਵਾ ਉਹ ਚਕੋਲ ਜਾ ਕੇ ਨਾ ਹੱਥ ਛੋੜ ਕੇ ਇਸ ਨਾਲ ਨਾ ਮਾਰੇ ਤੇ ਮੱਝ ਦੀ ਬਾਹੀ ਤੇ ਰੱਖ ਕੇ ਜੀ ਜੀ ਆਂਦਾ ਮਹਾਰਾਜੀ ਦੱਸੋ ਆਂਦੇ ਨੇ ਸੋਨਿਆ ਵੇਖ ਚਾਰ ਸਵੇਰੇ ਭੈ ਭੈ ਹੋ ਜਾਏਗਾ ਜਦੋਂ ਭੈ ਬਣਦਾ ਉਦੋਂ ਕੋਈ ਮੰਗ ਨਹੀਂ ਰਹਿੰਦੀ ਸਿਰਫ ਨਾਮ ਤੋਂ ਸਵਾ ਨਾਮ ਤੋਂ ਸਵਾ ਜੀ ਨਾਮ ਨਾਲੇ ਦਾ ਪਛਾਣ ਹੁੰਦਾ ਹੈ ਹਾਂ ਜਦੋਂ ਆਪਣੇ ਆਪ ਚੰਦਰੇ ਖੁੱਲ ਜਾਣਗੇ ਆਪਣੇ ਆਪ ਅੰਦਰੋਂ ਇਸ ਦੇ ਵਿੱਚੋਂ ਨਾਮ ਚੱਲਣਾ ਸ਼ੁਰੂ ਹੋ ਜਾਏਗਾ ਆਪਣੇ ਆਪ ਚੰਦਰੇ ਖੁੱਲ ਜਾਣਗੇ ਹਾਂ ਜੀ ਫਿਰ ਇੱਕ ਵਾਰੀ ਉਹਨੇ ਇਹ ਵੀ ਪੁੱਛਿਆ ਸੀ ਕਿ ਮਹਾਰਾਜ ਜੀ ਤੁਸੀਂ ਕਹਿੰਦੇ ਛਤਰ ਦਾ ਦਰਸ਼ਨ ਹੋਣਾ ਤੇ ਸਾਨੂੰ ਵੀ ਛਤਰ ਦਾ ਦਰਸ਼ਨ ਹੋਣਾ ਇਹ ਮਹਾਰਾਜ ਕਹਿੰਦੇ ਨੇ ਗੱਲ ਸੁਣ ਜਿਹੜਾ ਮੇਲ ਹੁੰਦਾ ਨਾ ਮੇਲ ਉਹ 4 ਦਿਨ ਘੇਤਰਿਆਂ ਘਰ ਆਇਆ ਹੁੰਦਾ ਵਾ ਵਾ ਉਹ ਪਹਿਲੇ ਨਹੀਂ ਉਹ ਉਹਨੂੰ ਕੀ ਲੋੜ ਪਈ ਹੈ ਛਤਰ ਦਾ ਦਰਸ਼ਨ ਕਰਨ ਜਿਹੜਾ ਹੈ ਹੀ ਘਰ 'ਚ ਬਿਲਕੁਲ ਮੇਲ 4 ਦਿਨ ਘੇਤਰਿਆਂ ਆਇਆ ਇਸ ਕਰਕੇ ਜਿਹੜਾ ਸਮਾਂ ਉਸ ਵੇਲੇ ਵਰਤਣਾ ਨਾ ਬਈ ਸ਼ਸਤਰ ਵਸਤਰ ਜਾਏਗਾ ਛੇਨ ਜਾਏ ਕਿਰਪਾਨ ਦੁਖੀ ਹੋਏ ਕਰ ਖਾਲਸਾ ਸੋਚੇ ਹੋਇਆ ਭਈ ਖਾਲਸਾ ਦੁਖੀ ਹੋ ਜਾਏਗਾ